ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਅੱਜ ਆਪਣੀ ਵੀਡੀਓ ਹੈਗੀ ਜੀ ਪਟਿਆਲਾ ਵਿਖੇ ਧੁੰਦ ਦਿਖਾਉਂਦੇ ਹਾਂ ਤੁਹਾਨੂੰ, ਠੀਕ ਆ ਜੀ। ਤੇ ਬਾਅਦ ਦਰਸ਼ਨ ਕਰੋ ਜੀ ਗੁਰਦੁਆਰਾ ਸ਼੍ਰੀ ਦੁਖਨਿਵਾਰਨ ਸਾਹਿਬ ਜੀ ਦੇ। ਤੇ ਆਪਾਂ ਆਪਣੀ ਵੀਡੀਓ ਸ਼ੁਰੂ ਕਰਦੇ ਹਾਂ। ਅੱਜ ਧੁੰਦ ਦੀ ਵੀਡੀਓ ਜੀ ਇਹ ਸਾਰੀ, ਇਹਦੇ ਵਿੱਚ ਧੁੰਦ ਦਾ ਵਿਊ ਦਿਖਾਇਆ ਗਿਆ। ਅੱਜ ਹੈਗਾ ਜੀ 15 ਜਨਵਰੀ 2025। ਤੇ ਦੇਖੋ ਜੀ ਆਪਣਾ ਧੁੰਦ ਦਾ ਵਿਊ ਚੈੱਕ ਕਰੋ ਜੀ, ਦੇਖੋ ਕਿੰਨੀ ਧੁੰਦ ਪੈ ਰਹੀ ਆ। ਹਾਂਜੀ, ਹੁਣ ਤੁਸੀਂ ਜਿਹੜਾ ਵਿਊ ਦੇਖ ਰਹੇ ਹੋ ਜੀ, ਇਹ ਥਾਪਰ ਕਾਲਜ ਕੋਲ ਆ ਜੀ ਵਿਊ। ਦੇਖੋ ਜੀ ਕਿੰਨੀ ਧੁੰਦ ਹੋਈ ਪਈ ਆ, ਕੁਝ ਨਹੀਂ ਦਿਖਦਾ ਜੀ ਅੱਗੇ, ਠੀਕ ਆ ਜੀ। ਤੇ ਦੇਖੋ ਕਿਵੇਂ ਧੁੰਦ ਧੁੰਦ ਹੋਈ ਪਈ ਅੱਜ ਤਾਂ ਫੁੱਲ ਐਨ। ਇਹ ਸਵੇਰ ਦਾ ਮਾਰਨਿੰਗ ਦਾ ਵਿਊ ਆ ਜੀ, ਠੀਕ ਆ ਜੀ। ਤੇ ਆਪਾਂ ਸਿੱਧਾ ਪਹੁੰਚ ਗਏ ਜੀ 22 ਨੰਬਰ। ਦੇਖੋ ਤੁਹਾਡੇ ਸਾਹਮਣੇ ਦੇਖੋ ਕਿਵੇਂ ਧੁੰਦ ਧੁੰਦ ਹੋਈ ਪਈ ਆ, ਕੁਛ ਨਹੀਂ ਦਿਖ ਰਿਹਾ ਹੈਗਾ। ਤੇ ਠੰਡ ਵੀ ਬਹੁਤ ਹੋਈ ਵੀ ਆ। ਦੇਖੋ ਆ 22 ਨੰਬਰ ਦਾ ਵਿਊ ਹੈ ਜੀ ਸਾਰਾ, ਆ ਦੇਖੋ ਤੁਹਾਡੇ ਸਾਹਮਣੇ ਆ, ਠੀਕ ਆ ਜੀ। ਮੈਂ ਇਸ ਲਈ ਵੀਡੀਓ ਬਣਾਈ ਆ, ਮੈਂ ਕਿਹਾ ਚੱਲ ਆਪਣਾ ਧੁੰਦ ਦਾ, ਅੱਜ ਕਾਫੀ ਧੁੰਦ ਪੈ ਰਹੀ ਸੀਗੀ, ਇਸ ਲਈ ਆਪਾਂ ਮੈਂ ਕਿਹਾ ਚੱਲ ਵੀਡੀਓ ਬਣਾ ਕੇ ਦਿਖਾ ਦਿੰਦੇ ਹਾਂ ਆਪਣੇ ਪਟਿਆਲੇ ਦਾ ਵਿਊ ਵੀ। ਆ ਦੇਖੋ ਜੀ ਧੁੰਦ ਦੇ ਵਿੱਚ ਕਿਸ ਤਰ੍ਹਾਂ, ਠੀਕ ਆ ਜੀ। ਤੇ ਆਪਣਾ ਹਾਂਜੀ, ਆ ਦੇਖੋ ਤੁਹਾਡੇ ਸਾਹਮਣੇ ਧੁੰਦ ਦੇਖੋ ਜੀ, ਠੀਕ ਹੈ ਜੀ। ਜਦੋਂ ਵੀ ਤੁਸੀਂ ਕਿਤੇ ਜਾਂਦੇ ਹੋ ਤਾਂ ਧਿਆਨ ਨਾਲ ਜਾਣਾ ਚਾਹੀਦਾ, ਠੀਕ ਹੈ ਜੀ। ਆਪਣਾ ਗੱਡੀ ਦੇ ਡਿੱਪਰ ਚੱਲਦੇ ਹੋਣ, ਪ੍ਰੋਪਰ ਲਾਈਟਾਂ ਚੱਲਦੀਆਂ ਹੋਣ, ਫੋਗ ਲੈਂਪ ਹੋਣ, ਕਿਉਂਕਿ ਤੁਹਾਨੂੰ ਪਤਾ ਹੀ ਆ ਧੁੰਦ ਦੇ ਵਿੱਚ ਜਦੋਂ ਸ਼ਹਿਰਾਂ ਦੇ ਵਿੱਚ ਇੰਨੀ ਧੁੰਦ ਆ ਤਾਂ ਰੋਡਾਂ ਦੇ ਉੱਤੇ ਤਾਂ ਬਹੁਤ ਧੁੰਦ ਹੋਊਗੀ, ਠੀਕ ਹੈ ਜੀ। ਧਿਆਨ ਨਾਲ ਜਾਇਆ ਕਰੋ, ਐਨ ਪ੍ਰੋਪਰ ਗੱਡੀ ਹੌਲੀ ਚਲਾਇਆ ਕਰੋ ਅਤੇ ਪੂਰਾ ਐਨ ਧਿਆਨ ਨਾਲ ਗੱਡੀ ਚਲਾਉਣੀ ਚਾਹੀਦੀ ਹੈ ਧੁੰਦ ਦੇ ਵਿੱਚ, ਠੀਕ ਹੈ। ਕਾਹਲੀ ਨਹੀਂ ਕਰਨੀ ਚਾਹੀਦੀ, ਆਰਾਮ ਨਾਲ ਗੱਡੀ ਚਲਾਉਣੀ ਚਾਹੀਦੀ ਹੈ, ਠੀਕ ਹੈ ਜੀ। ਕਿਉਂਕਿ ਤੁਹਾਡੇ ਸਾਹਮਣੇ ਹੀ ਆ ਦੇਖੋ ਧੁੰਦ ਦਾ ਹਾਲ ਕੀ ਹੋਇਆ ਵਾ, ਧੁੰਦ ਧੁੰਦ ਹੋਈ ਪਈ ਆ ਸਾਰੇ ਪਾਸੇ। ਅਤੇ ਆਪਾਂ ਤਾਂ ਇਹੀ ਆਪਣੀ ਵੀਡੀਓ ਦੇ ਰਾਹੀਂ ਕਹਿੰਦੇ ਹਾਂ ਵੀ ਭਾਈ ਜਿਹੜਾ ਵੀ ਆਪਣਾ ਜਾਂਦਾ ਧਿਆਨ, ਕਿਉਂਕਿ ਜਾਣਾ ਜ਼ਰੂਰੀ ਵੀ ਹੁੰਦਾ, ਕਈ ਕੰਮ ਜ਼ਰੂਰੀ ਵੀ ਹੁੰਦੇ ਆ, ਠੀਕ ਹੈ ਜੀ। ਇਸ ਕਰਕੇ ਆਪਾਂ ਨੂੰ ਧਿਆਨ ਨਾਲ ਜਾਣਾ ਚਾਹੀਦਾ ਅਤੇ ਹਮੇਸ਼ਾ ਹੀ ਆਪਣਾ ਮਤਲਬ ਪੂਰੇ ਐਨ ਧਿਆਨ ਨਾਲ ਗੱਡੀ ਚਲਾਓ। ਕਾਹਲੀ ਨਹੀਂ ਕਰਨੀ ਚਾਹੀਦੀ, ਤੇਜ਼ ਨਹੀਂ ਗੱਡੀ ਚਲਾਉਣੀ ਚਾਹੀਦੀ। ਬਾਕੀ ਤੁਹਾਡੇ ਸਾਹਮਣੇ ਦੇਖੋ ਜੀ ਧੁੰਦ, ਆਹ ਦੇਖੋ ਹੁਣ ਫਾਰਾ ਚੌਂਕ 'ਤੇ ਆ ਗਏ ਆਪਾਂ। ਫਾਰਾ ਚੌਂਕ 'ਤੇ ਦੇਖੋ ਵਿਊ ਧੁੰਦ ਦਾ, ਦੇਖੋ ਤੁਹਾਡੇ ਸਾਹਮਣੇ ਹੈ ਜੀ ਸਾਰਾ ਐਨ ਸਾਰਾ ਵਿਊ ਦੇਖੋ, ਚੈੱਕ ਕਰੋ, ਠੀਕ ਹੈ ਜੀ। ਅਤੇ ਬਾਕੀ ਤੁਸੀਂ ਆਪਾਂ ਤਾਂ ਇਹੀ ਕਹਿੰਦੇ ਹਾਂ ਵੀ ਜਿਹੜੇ ਵੀ ਆਪਣਾ ਧਿਆਨ ਨਾਲ ਗੱਡੀ ਚਲਾਉਂਦੇ ਨੇ, ਬੱਸਾਂ, ਟਰੱਕ, ਮਤਲਬ ਜਿਹੜੇ ਵੀ ਜੋ ਵੀ ਆਪਣਾ ਬਾਈ ਚਲਾਉਂਦੇ ਨੇ ਗੱਡੀਆਂ, ਕਾਰਾਂ ਜਾਂਦੇ ਨੇ ਹੈ ਨਾ, ਅਤੇ ਵੀ ਪ੍ਰੋਪਰ ਤਰੀਕੇ ਨਾਲ ਧਿਆਨ ਨਾਲ ਚਲਾਇਆ ਕਰੋ। ਧੁੰਦ ਆ, ਸਲੋਅ ਚਲਾ ਲਿਆ ਕਰੋ, ਕਾਹਲੀ ਨਾ ਕਰਿਆ ਕਰੋ। ਹਾਂਜੀ, ਕਦੇ ਵੀ ਕਾਹਲੀ ਨਹੀਂ ਕਰਨੀ ਚਾਹੀਦੀ ਗੱਡੀ ਚਲਾਉਂਦੇ ਹੁੰਦੇ। ਠੀਕ ਹੈ ਜੀ। ਸਾਰਿਆਂ ਨੂੰ, ਸਾਰਿਆਂ ਲਈ ਇਹ ਮਤਲਬ ਆਪਾਂ ਨੂੰ ਮਤਲਬ ਐ ਨਹੀਂ ਹੈਗਾ ਵੀ ਇਕੱਲਾ ਗੱਡੀਆਂ ਵਾਲੇ ਵਾਸਤੇ, ਸਾਰਿਆਂ ਲਈ ਆ ਵੀ ਸਾਰਿਆਂ ਨੂੰ ਹੀ ਗੱਡੀ ਧਿਆਨ ਨਾਲ ਚਲਾਉਣੀ ਚਾਹੀਦੀ ਆ। ਧੁੰਦ ਦੇ ਵਿੱਚ ਕਾਹਲੀ ਨਹੀਂ ਕਰਨੀ ਚਾਹੀਦੀ। ਠੀਕ ਆ ਜੀ। ਸਾਰਿਆਂ ਨੂੰ ਮਤਲਬ ਡਿੱਪਰ ਚੱਲਦੇ ਰੱਖੋ। ਠੀਕ ਆ। ਲਾਈਟਾਂ ਦਾ ਪੂਰਾ ਚੱਲਦੀਆਂ ਰਹਿਣੀਆਂ ਚਾਹੀਦੀਆਂ ਲਾਈਟਾਂ, ਅਤੇ ਪ੍ਰੋਪਰ ਤਰੀਕੇ ਨਾਲ ਐਨ ਗੱਡੀ ਨੂੰ ਚਲਾਓ। ਸਾਰੇ ਗੱਡੀਆਂ, ਬੱਸਾਂ, ਟਰੱਕ ਸਾਰਿਆਂ ਨੂੰ ਵੀ ਧਿਆਨ ਨਾਲ ਚੱਲਣਾ ਚਾਹੀਦਾ, ਕਿਉਂਕਿ ਧੁੰਦ ਬਹੁਤ ਪੈ ਰਹੀ ਆ। ਫੋਗ ਤੁਹਾਡੇ ਸਾਹਮਣੇ ਹੀ ਆ, ਕੁਛ ਨਹੀਂ ਦਿਖਾਈ ਦਿੰਦਾ। ਦੇਖੋ ਫੁਆਰਾ ਚੌਂਕ ਦਾ ਵਿਊ ਦੇਖੋ ਜੀ। ਹਾਂਜੀ, ਫਿਰ ਆਪਾਂ ਆ ਗਏ ਜੀ 21 ਨੰਬਰ ਫਾਟਕ। 21 ਨੰਬਰ ਫਾਟਕ ਵਾਲੇ ਪੁਲ ਨੂੰ ਚੜ੍ਹ ਰਹੇ ਹੁਣ ਆਪਾਂ। ਅਤੇ ਆਹ ਦੇਖੋ ਤੁਹਾਡੇ ਸਾਹਮਣੇ, ਇੱਧਰ ਵੀ ਦੇਖੋ ਧੁੰਦ ਧੁੰਦ ਹੋਈ ਪਈ ਅੱਜ ਤਾਂ ਸਾਰੇ ਪਾਸੇ। ਇਹ 15 ਜਨਵਰੀ 2025 ਦਾ ਵਿਊ ਆ। ਆਹ ਦੇਖੋ ਤੁਹਾਡੇ ਸਾਹਮਣੇ ਦੇਖੋ ਜੀ, ਧੁੰਦ ਹੀ ਧੁੰਦ ਹੋਈ ਪਈ ਆ। ਇਹ ਸਵੇਰ ਦਾ ਮਾਰਨਿੰਗ ਦਾ ਵਿਊ ਆ। ਆਹ ਦੇਖੋ ਆਪਾਂ ਹੁਣ 21 ਨੰਬਰ ਫਾਟਕ 'ਤੇ ਨੂੰ ਆ ਰਹੇ ਹਾਂ। 21 ਨੰਬਰ ਫਾਟਕ ਦਾ ਵਿਊ ਆ ਦੇਖੋ ਜੀ। ਪੁਲ ਦੇ ਉੱਤੇ ਨੂੰ ਆ ਰਹੇ ਆਪਾਂ, 21 ਨੰਬਰ ਫਾਟਕ ਆ ਜਿਹੜਾ ਪੁਲ ਆ। ਠੀਕ ਹੈ ਜੀ। ਆਹ ਦੇਖੋ ਤੁਹਾਡੇ ਸਾਹਮਣੇ ਦੇਖੋ ਐਨ, ਆਹ ਦੇਖੋ ਵਿਊ ਚੈੱਕ ਕਰੋ ਜੀ ਤੁਸੀਂ। ਪ੍ਰੋਪਰ ਤਰੀਕੇ ਨਾਲ ਲਾਈਟਾਂ ਚੱਲਦੀਆਂ ਰੱਖਿਆ ਕਰੋ। ਠੀਕ ਹੈ ਜੀ। ਗੱਡੀ ਜਦੋਂ ਆਪਾਂ ਚਲਾਉਂਦੇ ਹਾਂ ਧਿਆਨ ਰੱਖਿਆ ਕਰੋ ਸਾਰੀਆਂ ਚੀਜ਼ਾਂ ਦਾ। ਠੀਕ ਹੈ। ਲਾਈਟਾਂ ਚੱਲਦੀਆਂ ਅਤੇ ਬਾਕੀ ਡਿੱਪਰ ਚੱਲਦੇ ਹੋਣ। ਠੀਕ ਹੈ ਜੀ। ਕਾਹਲੀ ਨਹੀਂ ਕਰਨੀ ਚਾਹੀਦੀ, ਆਰਾਮ ਨਾਲ ਗੱਡੀ ਚਲਾਓ, ਕਿਉਂਕਿ ਤੁਹਾਡੇ ਸਾਹਮਣੇ ਆ ਦੇਖੋ ਧੁੰਦ ਦੇ ਵਿੱਚ, ਜਦੋਂ ਸ਼ਹਿਰ ਦੇ ਵਿੱਚ ਇੰਨੀ ਧੁੰਦ ਆ, ਬਾਹਰ ਤਾਂ ਰੋਡਾਂ ਦੇ ਉੱਤੇ ਤਾਂ ਬਹੁਤ ਧੁੰਦ ਹੋਊਗੀ। ਠੀਕ ਹੈ ਜੀ। ਧਿਆਨ ਨਾਲ ਗੱਡੀ ਚਲਾਇਆ ਕਰੋ, ਆਪਾਂ ਤਾਂ ਇਹੀ ਤੁਹਾਨੂੰ ਸੁਝਾਅ ਦਿੰਦੇ ਹਾਂ। ਠੀਕ ਹੈ ਜੀ, ਆਪਣੀ ਵੀਡੀਓ ਰਾਹੀਂ, ਅਤੇ ਬਾਕੀ ਤੁਸੀਂ ਆਪ ਸਮਝਦਾਰ ਹੋ। ਠੀਕ ਹੈ ਜੀ।
ਹੁਣ ਆ ਗਏ ਜੀ ਆਪਾਂ ਤਿਰਪੜੀ, ਹੁਣ ਤੁਹਾਨੂੰ ਤਿਰਪੜੀ ਦਾ ਵਿਊ ਦਿਖਾਉਂਦੇ ਹਾਂ। ਠੀਕ ਹੈ ਜੀ, ਤਿਰਪੜੀ ਦਾ ਵਿਊ ਚੈੱਕ ਕਰੋ। ਆਹ ਤਿਰਪੜੀ ਚੈੱਕ ਕਰੋ ਜੀ, ਤਿਰਪੜੀ ਆਈ ਹੈ ਸਾਰੀ ਆਪਣੇ ਪਟਿਆਲਾ ਸ਼ਹਿਰ ਦੀ ਤਿਰਪੜੀ ਬਾਜ਼ਾਰ ਆ। ਸਵੇਰੇ ਸਵੇਰੇ ਦੇਖੋ ਤੁਹਾਡੇ ਸਾਹਮਣੇ ਜੀ, ਤਿਰਪੜੀ 'ਚ ਵੀ ਪੂਰੀ ਧੁੰਦ ਹੋਈ ਪਈ ਹੈ ਐਨ। ਬਾਜ਼ਾਰ ਖੁੱਲ੍ਹ ਰਹੇ ਨੇ ਹੁਣ ਸਵੇਰੇ ਸਵੇਰੇ, ਪਰ ਕੰਮ ਵੀ ਜ਼ਰੂਰੀ ਹੈ ਜੀ, ਕੰਮ ਵੀ ਜ਼ਰੂਰੀ ਆ। ਪਰ ਐਂ ਵੀ ਮਤਲਬ ਠੰਡ ਦੇ ਕਾਰਨ ਆਪਾਂ ਤਾਂ ਇਹੀ ਕਹਿੰਦੇ ਵੀ ਭਾਈ ਆਪਣਾ ਜਿਹੜੇ ਰੋਡਾਂ 'ਤੇ ਚੱਲਦੇ ਨੇ, ਠੀਕ ਹੈ ਜੀ, ਉਹਨਾਂ ਨੂੰ ਧਿਆਨ ਨਾਲ ਚੱਲਣਾ ਚਾਹੀਦਾ। ਬਾਕੀ ਤੁਸੀਂ ਆਪਣਾ ਵਿਊ ਚੈੱਕ ਕਰ ਸਕਦੇ ਹੋ ਤਿਰਪੜੀ ਬਾਜ਼ਾਰ ਦਾ। ਦੇਖੋ ਜੀ, ਤਿਰਪੜੀ ਦੇ ਵਿੱਚ ਸਵੇਰੇ ਸਵੇਰੇ ਧੁੰਦ। ਠੀਕ ਹੈ ਜੀ, ਅਤੇ ਬਾਕੀ ਤੁਹਾਡੇ ਸਾਹਮਣੇ ਵੀਡੀਓ। ਜੇ ਆਪਣੀ ਵੀਡੀਓ ਵਧੀਆ ਲੱਗਦੀ ਹੁੰਦੀਆਂ ਨੇ ਤਾਂ ਲਾਈਕ ਕਰ ਦਿਆ ਕਰੋ, ਚੈਨਲ ਨੂੰ ਸਬਸਕ੍ਰਾਈਬ ਕਰ ਦਿਆ ਕਰੋ। ਅਤੇ ਆਪਾਂ ਤੁਹਾਨੂੰ ਪਤਾ ਹੀ ਹੈ, ਜ਼ਿਆਦਾਤਰ ਵਿਊ ਵਾਲੀ ਵੀਡੀਓ ਲੈ ਕੇ ਆਉਂਦੇ ਹੁੰਦੇ ਹਾਂ ਵੀ ਜਿਹਦੇ ਵਿੱਚ ਵਿਊ ਦਿਖਾਇਆ ਜਾਵੇ। ਠੀਕ ਹੈ ਜੀ, ਅਤੇ ਬਾਕੀ ਤੁਹਾਡੇ ਸਾਹਮਣੇ ਆ ਵੀਡੀਓ 'ਚ ਦੇਖੋ ਧੁੰਦ ਦਾ। ਮੈਂ ਕਿਹਾ ਅੱਜ ਚੱਲ ਧੁੰਦ ਦੀ ਬਣਾ ਕੇ ਤੁਹਾਨੂੰ ਵੀਡੀਓ ਦਿਖਾ ਦਾਂ ਵੀ ਦੇਖੋ ਜੀ ਪਟਿਆਲਾ ਦੇ ਵਿੱਚ ਕਿੰਨੀ ਧੁੰਦ ਪੈ ਰਹੀ ਆ। ਅੱਜ ਲੇਟੈਸਟ ਵੀਡੀਓ ਇਹ, ਟੂਡੇ ਮਾਰਨਿੰਗ ਵੀਡੀਓ 15 ਜਨਵਰੀ 2025 ਦੀ। ਠੀਕ ਹੈ ਜੀ, ਅਤੇ ਉਸ ਤੋਂ ਬਾਅਦ ਆਪਾਂ ਹੁਣ ਤੁਹਾਨੂੰ ਦਿਖਾਉਂਦੇ ਜੀ ਬਾਈਪੀਐਸ ਮਾਰਕੀਟ ਦਾ, ਬਾਈਪੀਐਸ ਰੋਡ ਦਾ ਵਿਊ। ਆਹ ਦੇਖੋ ਜੀ, ਆਪਾਂ ਬਾਈਪੀਐਸ ਮਾਰਕੀਟ ਦਾ ਵਿਊ ਦਿਖਾ ਰਹੇ ਤੁਹਾਨੂੰ। ਇਹ ਸਾਰੀ ਬਾਈਪੀਐਸ ਮਾਰਕੀਟ ਹੈ ਜੀ ਅਤੇ ਬਾਈਪੀਐਸ ਰੋਡ। ਠੀਕ ਹੈ ਜੀ, ਇੱਥੇ ਵੀ ਦੇਖੋ ਧੁੰਦ ਸਵੇਰੇ ਸਵੇਰੇ, ਦੇਖੋ ਜੀ ਧੁੰਦ ਦਾ ਵਿਊ। ਇਹ ਸਾਰੀ ਦੇਖੋ ਸਾਰਾ ਐਨ। ਠੀਕ ਹੈ ਜੀ, ਤੁਹਾਡੇ ਸਾਹਮਣੇ ਆ ਅਤੇ ਬਾਕੀ ਤੁਹਾਡੇ ਸਾਹਮਣੇ ਵੀਡੀਓ ਚੈੱਕ ਕਰੋ ਜੀ। ਬਾਕੀ ਵੀਡੀਓ ਦੇਖਣ ਲਈ ਬਹੁਤ ਬਹੁਤ ਧੰਨਵਾਦ ਜੀ। ਜੇ ਤੁਹਾਨੂੰ ਵੀਡੀਓ ਵਧੀਆ ਲੱਗੀ ਤਾਂ ਲਾਈਕ ਕਰ ਦਿਓ, ਚੈਨਲ ਨੂੰ ਸਬਸਕ੍ਰਾਈਬ ਕਰ ਦਿਓ ਜੀ। ਵੀਡੀਓ ਦੇਖਣ ਲਈ ਬਹੁਤ ਬਹੁਤ ਧੰਨਵਾਦ ਜੀ।